ਦਲਜੀਤ ਸਿੰਘ ਜੀ, ਦੋ ਹਜ਼ਾਰ ਵੀਹ ਦੇ ਵਿੱਚ ਯੂਕੇ ਦਾ ਯੂਰਪ ਨਾਲ ਬ੍ਰੈਕਸਿਟ ਹੋ ਚੁੱਕਿਆ ਸੀਗਾ, ਲੋਕਾਂ ਵੱਲੋਂ ਵੋਟੀ ਵੋਟਾਂ ਪਾਈਆਂ ਗਈਆਂ ਸੀ, ਜਿਸ ਤੋਂ ਬਾਅਦ ਇਹ ਅਲੱਗ ਹੋ ਗਿਆ ਸੀਗਾ ਯੂਕੇ ਪੂਰੇ ਯੂਰਪ ਨਾਲ। ਪਰ ਹੁਣ ਯੂਕੇ ਦੇ ਨਵੀਂ ਸਰਕਾਰ ਬਣਨ ਤੋਂ ਬਾਅਦ ਪ੍ਰਾਈਮ ਨਵੇਂ ਪ੍ਰਾਈਮ ਮਿਨਿਸਟਰ ਵੱਲੋਂ ਦੁਬਾਰਾ ਯੂਰਪ ਨਾਲ ਡੀਲ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਡੀਲਾਂ ਵਿੱਚ ਮਹਿੰਗਾਈ ਨੂੰ ਧਿਆਨ ਵਿੱਚ ਰੱਖ ਕੇ ਕੁਝ ਫੈਸਲੇ ਵੱਡੇ ਲਏ ਜਾਣੇ ਨੇ। ਕੀ ਯੂਕੇ ਦੀ ਰਿਪੋਰਟਾਂ ਨੇ, ਕਿਵੇਂ ਇਹ ਜੋ ਹੁਣ ਡੀਲ ਯੂਰਪ ਨਾਲ ਦੁਬਾਰਾ ਹੋਣਗੀਆਂ, ਕਿਵੇਂ ਰਹਿਣ ਵਾਲੀਆਂ ਨੇ ਯੂਕੇ ਅਤੇ ਯੂਰਪ ਦੇ ਲਈ, ਅਤੇ ਕੀ ਇਸ ਦਾ ਦੁਨੀਆ ਤੇ ਅਸਰ ਪਏਗਾ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜੀ ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਕਿਹਾ ਨਾ ਕਿ ਵੀਹ ਸੌ ਵੀਹ ਦੇ ਵਿੱਚ ਰੈਫਰੈਂਡਮ ਹੋਇਆ ਸੀ ਤੇ ਉਸ ਤੋਂ ਬਾਅਦ, ਰੈਫਰੈਂਡਮ ਮਾਫ ਕਰਨਾ, ਦੋ ਸਾਲ ਪਹਿਲਾਂ ਹੋਇਆ ਸੀ, ਪਰ ਵੀਹ ਸੌ ਵੀਹ ਜਿਹੜੀ ਇੱਕ ਲਾਸਟ ਰੱਖਿਆ ਗਿਆ ਸੀ ਸਮਾਂ ਕਿ ਇਸ ਤੋਂ ਬਾਅਦ ਅਸੀਂ ਯੂਰਪ ਯੂਨੀਅਨ ਦੇ ਨਾਲੋਂ ਅਲੱਗ ਹੋ ਜਾਵਾਂਗੇ। ਸੋ ਵੀਹ ਵੀਹ ਯਾਨੀ ਕਿ ਵੀਹ ਸੌ ਵੀਹ ਦੇ ਵਿੱਚ ਬ੍ਰੈਗਜ਼ਿਟ ਹੋ ਗਿਆ, ਯੂਰਪ ਯੂਨੀਅਨ ਦੇ ਨਾਲੋਂ ਯੂਕੇ ਜਿਹੜਾ ਹੈਗਾ ਇੰਗਲੈਂਡ ਉਹ ਵੱਖਰਾ ਹੋ ਗਿਆ ਸੀ। ਸੋ ਇਸ ਤੋਂ ਪਹਿਲਾਂ ਬਹੁਤ ਲੰਬੇ ਸਮੇਂ ਤੋਂ ਜਿਹੜਾ ਹੈਗਾ ਯੂਰਪ ਯੂਨੀਅਨ ਦਾ ਹਿੱਸਾ ਰਿਹਾ ਇੰਗਲੈਂਡ, ਜਿਹਦੇ ਨਾਲ ਕੀ ਸੀ ਕਿ ਆਉਣ ਜਾਣ ਦੀ ਖੁੱਲ੍ਹ ਸੀ। ਉਹਦੇ ਵਿੱਚ ਫਿਰ ਜਿਹੜੇ ਆਪਾਂ ਕਹੀਏ ਵੀ ਵਪਾਰ ਸੀ ਜਿਹੜਾ ਹੈਗਾ ਇੰਪੋਰਟ ਐਕਸਪੋਰਟ ਯੂਰਪ ਦੇ ਨਾਲ, ਉਹ ਖੁੱਲ੍ਹਾ ਡੁੱਲਾ ਸੀ, ਬਹੁਤ ਘੱਟ ਪਰਸੈਂਟੇਜ ਟੈਕਸ ਦੇ ਉੱਤੇ ਚੱਲਦਾ ਸੀ, ਹੋਰ ਬਹੁਤ ਕੁਝ ਸੀਗਾ। ਆਪਾਂ ਇਹ ਕਹਿ ਲਈਏ ਵੀ ਜਿੱਦਾਂ ਯੂਰਪ ਯੂਨੀਅਨ ਬਾਕੀ ਮੁਲਕਾਂ ਦੇ ਨਾਲ ਆਪਣੇ ਰਹਿੰਦੀ ਸੀ ਜਾਂ ਫਿਰ ਵਪਾਰ ਕਰਦੇ ਸੀ, ਉਸੇ ਤਰੀਕੇ ਨਾਲ ਇੰਗਲੈਂਡ ਨਾਲ ਹੁੰਦਾ ਸੀ। ਪਰ ਵੀਹ ਸੌ ਵੀਹ ਦੇ ਵਿੱਚ ਬ੍ਰੈਗਜ਼ਿਟ ਹੋ ਗਿਆ ਤੇ ਬ੍ਰੈਗਜ਼ਿਟ ਹੋਣ ਤੋਂ ਬਾਅਦ ਆਪਾਂ ਹਾਲਾਤ ਵੇਖੇ ਵੀ ਕੋਵਿਡ ਵੀ ਉਹਨਾਂ ਦਿਨਾਂ ਦੇ ਵਿੱਚ ਹੁੰਦਾ ਤੇ ਇੱਕ ਬ੍ਰੈਗਜ਼ਿਟ ਹੋ ਜਾਂਦਾ, ਜਿਹਦੀ ਵੱਡੀ ਮਾਰ ਜਿਹੜੀ ਹੈਗੀ ਆਪਾਂ ਇਹ ਦੇਖਣ ਨੂੰ ਮਿਲਿਆ ਕਿ ਇੰਗਲੈਂਡ ਦੇ ਵਿੱਚ ਵੱਜੀ ਹੈ, ਮਹਿੰਗਾਈ ਵੱਧ ਗਈ ਹੈ। ਇਹ ਇਹ ਦੋਨੋਂ ਅਸਰ ਮੈਂ ਕਹਿ ਰਿਹਾ, ਇਹ ਇਕੱਲੀ ਇੱਕ ਬ੍ਰੈਗਜ਼ਿਟ ਦੀ ਗੱਲ ਨਹੀਂ ਕਰਦਾ, ਕਿਉਂਕਿ ਦੋ ਫੈਕਟ ਨੇ ਇਹਦੇ ਵਿੱਚ, ਇੱਕ ਤਾਂ ਕੋਵਿਡ ਆਉਣਾ, ਉਸ ਤੋਂ ਬਾਅਦ ਬ੍ਰੈਗਜ਼ਿਟ ਹੋ ਜਾਣਾ, ਯੂਰਪ ਯੂਨੀਅਨ ਨਾਲੋਂ ਵੱਖਰੇ ਵੱਧ ਜਾਣੇ, ਵਪਾਰ ਦੇ ਹੋਰ ਵੀ ਬਹੁਤ ਸਾਰਾ ਕੁਝ ਸੀਗਾ ਜਿਹੜਾ ਤੋੜ ਵਿਛੋੜੇ ਦੇ ਵਿੱਚ ਹੋਇਆ। ਤੇ ਹੁਣ ਜਿਹੜੀ ਹੈ ਨਵੀਂ ਸਰਕਾਰ ਆਈ ਹੈ ਕੀਰ ਸਟਾਮਰ ਹੋਰਾਂ ਦੀ, ਤਾਂ ਉਹ ਹੁਣ ਚਾਹੁੰਦੇ ਨੇ ਇੱਕ ਨਵੀਂ ਡੀਲ ਜਿਹੜੀ ਯੂਰਪ ਯੂਨੀਅਨ ਦੇ ਨਾਲ ਬਣਾਈ ਜਾ ਸਕੇ, ਤੇ ਜਿਹਦੇ ਵਿੱਚ ਉਹਨਾਂ ਨੇ ਟਵੀਟ ਕਰਕੇ ਜਿਹੜੀਆਂ ਉਹਨਾਂ ਨੇ ਫਾਇਦੇ ਦੱਸੇ ਨੇ ਕਿਹੜੀ ਕਿਹੜੀ ਡੀਲ ਦੇ ਵਿੱਚ ਜਿਹੜੇ ਸਮਝੌਤੇ ਹੋਣਗੇ, ਉਹ ਮੈਂ ਤੁਹਾਨੂੰ ਦੱਸਣੇ ਚਾਹੁੰਦਾ ਕਿ ਉਹ ਚਾਹੁੰਦੇ ਨੇ ਕਿ ਦੁਬਾਰਾ ਜਿਹੜੀ ਡੀਲ ਹੈਗੀ ਉਹ ਆਪਣੇ ਹੋ ਜਾਵੇ ਤੇ ਉਹ ਸ਼ਾਇਦ ਇਹਦੇ ਉੱਤੇ ਕੰਮ ਵੀ ਕਰ ਰਹੇ ਆ। ਸੋ ਪਹਿਲਾਂ ਤੇ ਉਹਨਾਂ ਨੇ ਕਿਹਾ ਵੀ ਜਿਹੜੇ ਫੂਡ ਪ੍ਰਾਈਸਸ ਹੈਗੇ ਆ ਉਹ ਆਪਾਂ ਜਿਹੜੇ ਲੋ ਡਾਊਨ ਕਰਾਂਗੇ, ਜਿਹੜੇ ਮਤਲਬ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਬਹੁਤ ਮਹਿੰਗਾਈ ਹੋ ਗਈ, ਗਰੋਸਰੀ ਜਾਂ ਹੋਰ ਡੇਅਰੀ ਪ੍ਰੋਡਕਟਸ ਹੋ ਗਏ, ਮੀਟ ਪ੍ਰੋਡਕਟਸ, ਫਲ ਫਰੂਟ ਹੈਗੇ ਆ, ਬਹੁਤ ਮਹਿੰਗੇ ਆ ਇਸ ਵੇਲੇ ਇੰਗਲੈਂਡ ਦੇ ਵਿੱਚ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਕਿਹਾ ਵੀ ਆਪਾਂ ਇਹ ਜਿਹੜੇ ਫੂਡ ਪ੍ਰਾਈਸਸ ਹੈਗੇ ਆ ਇਹਨਾਂ ਨੂੰ ਲੋ ਕਰਨ ਦੇ ਉੱਤੇ ਕੰਮ ਕਰਾਂਗੇ, ਕਿਉਂਕਿ ਈ ਯੂ ਜਿਹੜਾ ਯੂਰਪ ਯੂਨੀਅਨ ਹੈਗਾ ਉਹ ਬਹੁਤ ਵੱਡਾ ਆਪਾਂ ਕਹੀਏ ਵੀ ਇੱਕ ਖਿੱਤਾ ਹੈਗਾ ਖੇਤੀ ਵਾਲਾ, ਤੇ ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਖੇਤੀ ਹੁੰਦੀ ਆ, ਫਰੂਟ ਹੁੰਦਾ, ਉਸ ਤੋਂ ਬਾਅਦ ਡੇਅਰੀ ਪ੍ਰੋਡਕਟਸ ਹੁੰਦੇ ਨੇ, ਮੀਟ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਉਹ ਇੰਗਲੈਂਡ ਨੂੰ ਉੱਥੋਂ ਆਉਂਦਾ ਸੀ, ਹੁਣ ਵੀ ਆਉਂਦਾ, ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਟੈਕਸਸ ਵੱਧ ਗਏ ਕਿਉਂਕਿ ਤੋੜ ਵਿਛੋੜਾ ਹੋ ਗਿਆ। ਸੋ ਉਹਨਾਂ ਦੀ ਪਹਿਲੀ ਜਿਹੜੀ ਗੱਲ ਹੈਗੀ ਆ ਉਹ ਉਹਨਾਂ ਨੇ ਕਹੀ ਹੈ ਵੀ ਆਪਾਂ ਜਿਹੜੇ ਫੂਡ ਪ੍ਰਾਈਸਸ ਹੈਗੇ ਉਹਨਾਂ ਨੂੰ ਲੋ ਕਰਾਂਗੇ, ਯਾਨੀ ਕਿ ਲੋਕਾਂ ਦੇ ਹੱਥਾਂ ਦੇ ਵਿੱਚ ਜਿਹੜਾ ਹੈਗਾ ਘੱਟ ਪੈਸਿਆਂ ਦੇ ਵਿੱਚ ਫੂਡ ਜਾਏਗਾ ਤੇ ਉਹਨਾਂ ਦੇ ਪਾਕਟ ਦੇ ਵਿੱਚ ਪੈਸੇ ਰਹਿਣਗੇ, ਇਹ ਉਹਨਾਂ ਦਾ ਕਹਿਣਾ। ਦੂਸਰੀ ਗੱਲ ਉਹ ਕਹਿੰਦੇ ਵੀ ਐਨਰਜੀ ਬਿੱਲਸ ਜਿਹੜੇ ਨੇ ਉਹ ਡਾਊਨ ਹੋਣਗੇ।
ਹੁਣ ਐਨਰਜੀ ਬਿੱਲਸ ਜਿਹੜੇ ਨੇ, ਉਹਨਾਂ ਨੇ ਇੰਗਲੈਂਡ ਦੇ ਵਿੱਚ ਲੋਕਾਂ ਦੀ ਤੋਬਾ ਤੋਬਾ ਕਰਾਈ ਹੋਈ ਹੈ। ਬਹੁਤ ਵੱਡੇ ਪੱਧਰ ਤੇ ਬਿੱਲ ਜਿਹੜੇ ਨੇ ਉਹ ਭੇਜੇ ਜਾਂਦੇ ਨੇ ਗੈਸ ਅਤੇ ਬਿਜਲੀ ਦੇ। ਉਹਨਾਂ ਨੇ ਕਿਹਾ ਕਿ ਈਯੂ ਨਾਲ ਡੀਲ ਹੋਣ ਦੇ ਵਿੱਚ ਆਪਾਂ ਇੱਕ ਆਹ ਵੀ ਗੱਲ ਰੱਖੀ ਹੈ ਕਿ ਇਹਨਾਂ ਨੂੰ ਵੀ ਜਿਹੜਾ ਥੱਲੇ ਕੀਤਾ ਜਾਊਗਾ ਜਿਹੜੇ ਬਿੱਲ ਹੈਗੇ ਨੇ। ਫਿਰ ਸਟਰੋਂਗਰ ਬਾਰਡਰਸ ਦੀ ਉਹਨਾਂ ਨੇ ਗੱਲ ਕੀਤੀ ਹੈ। ਹੁਣ ਇੰਗਲੈਂਡ ਦੀ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੈ? ਉਹ ਹੈਗੀ ਹੈ ਬੋਟਸ ਰਾਹੀਂ ਇੰਗਲਿਸ਼ ਚੈਨਲ ਦੇ ਵਿੱਚੋਂ ਜਿਹੜੇ ਲੋਕ ਲੰਘ ਕੇ ਆਉਂਦੇ ਨੇ, ਉਹ ਇੰਗਲੈਂਡ ਦਾਖਲ ਹੋ ਜਾਂਦੇ ਆ ਤੇ ਫਿਰ ਉਹਨਾਂ ਨੂੰ ਅਜ਼ਾਇਲਮ ਜਿਹੜੀ ਹੈਗੀ ਉਹ ਦੇਣੀ ਪੈਂਦੀ ਹੈ ਜਾਂ ਫਿਰ ਉਹ ਅਜ਼ਾਇਲਮ ਮੰਗਦੇ ਨੇ ਆ ਕੇ। ਤੇ ਫਿਰ ਇਹਨਾਂ ਨੇ ਕਿਹਾ ਵੀ ਜਿਹੜੇ ਬਾਰਡਰ ਹੈਗੇ ਉਹ ਆਪਾਂ ਸਟਰੋਂਗ ਕਰਾਂਗੇ, ਫਰਾਂਸ ਦੇ ਨਾਲ ਗੱਲਬਾਤ ਹੋਏਗੀ, ਬੈਲਜੀਅਮ ਦੇ ਨਾਲ ਗੱਲਬਾਤ ਹੋਏਗੀ, ਇੱਕ ਦੂਸਰੇ ਦੇ ਨਾਲ ਆਪਾਂ ਰਲ ਕੇ ਕੰਮ ਕਰਾਂਗੇ ਤਾਂ ਕਿ ਇੰਗਲਿਸ਼ ਚੈਨਲ ਲੰਘ ਕੇ ਕੋਈ ਇਲੀਗਲੀ ਯੂਕੇ ਦੇ ਵਿੱਚ ਐਂਟਰ ਨਾ ਹੋਵੇ। ਫਿਰ ਉਹਨਾਂ ਨੇ ਅਗਲੀ ਜਿਹੜੀ ਗੱਲ ਕਹੀ ਹੈ ਕਿ ਏਅਰਪੋਰਟਾਂ ਦੇ ਉੱਤੇ ਜਿਹੜੀਆਂ ਕਿਊਜ਼ ਨੇ, ਜਿਹੜੀਆਂ ਲਾਈਨਾਂ ਲੱਗ ਜਾਂਦੀਆਂ, ਉਹਨਾਂ ਨੂੰ ਸ਼ਾਰਟ ਕਰਾਂਗੇ। ਉਹ ਮੈਂ ਤੁਹਾਨੂੰ ਦੱਸਦਾ ਕੀ ਆ। ਜਦੋਂ ਤਾਂ ਯੂਕੇ ਯੂਰਪ ਯੂਨੀਅਨ ਦੇ ਵਿੱਚ ਸੀਗਾ ਤਾਂ ਤੁਸੀਂ ਅਕਸਰ ਦੇਖਿਆ ਹੋਵੇਗਾ ਵੀ ਇੱਕ ਦੇਸ਼, ਜਿਵੇਂ ਇੱਕ ਦੇਸ਼ ਮੰਨ ਲਓ ਭਾਰਤ ਦੀ ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਜਦੋਂ ਤੁਸੀਂ ਭਾਰਤੀ ਪਾਸਪੋਰਟ ਦੇ ਨਾਲ ਭਾਰਤ ਦੇ ਵਿੱਚ ਉਤਰੋਗੇ ਜਾ ਕੇ, ਬਾਹਰੋਂ ਆਏ ਹੋ ਤੁਸੀਂ, ਤੁਹਾਡੇ ਕੋਲ ਭਾਰਤੀ ਪਾਸਪੋਰਟ ਹੈ, ਭਾਰਤ ਦੇ ਕਿਸੇ ਏਅਰਪੋਰਟ ਤੇ ਉਤਰੇ ਤਾਂ ਤੁਹਾਨੂੰ ਬਹੁਤੀ ਦੇਰ ਜਿਹੜੀ ਹੈਗੀ ਉਹ ਨਹੀਂ ਲਵਾਉਂਦੇ। ਤੁਹਾਡੇ ਲਈ ਇੱਕ ਵੱਖਰਾ ਆਪਾਂ ਕਹਿ ਲਈਏ ਵੀ ਇੱਕ ਪਾਸਾ ਬਣਾਇਆ ਹੁੰਦਾ ਲੰਘਣ ਵਾਸਤੇ ਕਿ ਤੁਸੀਂ ਇੰਡੀਅਨ ਹੀ ਹੋ, ਤੁਹਾਡੇ ਕੋਲ ਭਾਰਤੀ ਪਾਸਪੋਰਟ ਹੈ, ਤੁਸੀਂ ਸਾਰੇ ਇਸ ਪਾਸਿਓਂ ਆ ਜਾਓ ਤੇ ਤੁਸੀਂ ਈਜ਼ੀਲੀ ਜਿਹੜਾ ਹੈਗਾ ਜਾ ਸਕਦੇ ਹੋ ਬਾਹਰ। ਪਰ ਜਿਹੜੇ ਦੂਸਰੇ ਪਾਸਪੋਰਟ ਹੋਲਡਰ ਹੁੰਦੇ ਨੇ, ਉਹਨਾਂ ਨੂੰ ਫਿਰ ਪੂਰੀ ਇਨਵੈਸਟੀਗੇਸ਼ਨ ਕਰਕੇ ਇਮੀਗ੍ਰੇਸ਼ਨ ਦੇ ਥਰੂ ਜਿਹੜਾ ਹੈਗਾ ਤਰੀਕੇ ਦੇ ਨਾਲ ਕੱਢਿਆ ਜਾਂਦਾ ਤੇ ਉਹ ਲੌਂਗ ਕਿਊਜ਼ ਲੱਗ ਜਾਂਦੀਆਂ, ਲੰਬੀਆਂ ਲਾਈਨਾਂ ਕਤਾਰਾਂ ਲੱਗੀਆਂ ਹੁੰਦੀਆਂ। ਤੇ ਯੂਕੇ ਯੂਰਪ ਦੇ ਵਿੱਚ ਕਿਸ ਤਰ੍ਹਾਂ ਸੀਗਾ ਬ੍ਰੈਗਜ਼ਿਟ ਤੋਂ ਪਹਿਲਾਂ ਕਿ ਜਿਹਦੇ ਕੋਲ ਯੂਕੇ ਦਾ ਪਾਸਪੋਰਟ ਹੈ ਜਾਂ ਯੂਰਪ ਯੂਨੀਅਨ ਦੇ ਕਿਸੇ ਵੀ ਮੁਲਕ ਦਾ ਪਾਸਪੋਰਟ ਹੈ, ਤੇ ਇਹਨਾਂ ਵਾਸਤੇ ਈ ਗੇਟ ਲੱਗੇ ਹੋਏ ਸੀ, ਯਾਨੀ ਕਿ ਇਲੈਕਟ੍ਰੋਨਿਕ ਗੇਟ ਹੈਗੇ ਆ, ਤੁਸੀਂ ਸਕੈਨ ਕਰੋ ਪਾਸਪੋਰਟ ਤੇ ਜਾ ਸਕਦੇ ਹੋ, ਤੁਹਾਨੂੰ ਕਿਊ ਦੇ ਵਿੱਚ ਲੱਗਣ ਦੀ ਲੋੜ ਨਹੀਂ। ਹਾਲਾਂਕਿ ਜਦੋਂ ਯੂਰਪ ਯੂਨੀਅਨ ਤੋਂ ਬਾਹਰਲੇ ਲੋਕ ਯੂਰਪ ਆਉਂਦੇ ਸੀ ਜਾਂ ਇੰਗਲੈਂਡ ਆਉਂਦੇ ਸੀ ਤਾਂ ਉਹਨਾਂ ਨੂੰ ਲੰਬੇ ਲੰਬਾ ਟਾਈਮ ਜਿਹੜਾ ਹੈਗਾ ਲੰਬੀਆਂ ਲਾਈਨਾਂ ਦੇ ਵਿੱਚ ਇੰਤਜ਼ਾਰ ਕਰਨਾ ਪੈਂਦਾ ਸੀ। ਹੁਣ ਕੀ ਹੋਇਆ, ਹੁਣ ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਤੋਂ ਯੂਰਪ ਯੂਨੀਅਨ ਤੋਂ ਬਾਹਰ ਹੋਇਆ ਯੂਕੇ, ਤਾਂ ਸਾਰੇ ਯੂਰਪ ਯੂਨੀਅਨ ਵਾਲਿਆਂ ਨੇ ਇੰਗਲੈਂਡ ਦੇ ਪਾਸਪੋਰਟ ਨੂੰ ਅਦਰ ਪਾਸਪੋਰਟਸ ਦੇ ਵਿੱਚ ਪਾ ਦਿੱਤਾ, ਯਾਨੀ ਕਿ ਯੂਰਪ ਯੂਨੀਅਨ ਤੋਂ ਵੱਖਰਾ ਹੋ ਗਿਆ। ਤੇ ਉਹ ਪਹਿਲਾਂ ਯੂਰਪ ਯੂਨੀਅਨ ਦੇ ਪਾਸਪੋਰਟਾਂ ਵਾਸਤੇ ਈ ਗੇਟ ਲੱਗੇ ਹੁੰਦੇ ਸੀਗੇ। ਸੋ ਹੁਣ ਇੰਗਲੈਂਡ ਦੇ ਪਾਸਪੋਰਟ ਨੂੰ ਉਹਨਾਂ ਨੇ ਅਦਰ ਪਾਸਪੋਰਟਸ ਦੇ ਵਿੱਚ ਪਾ ਦਿੱਤਾ ਤੇ ਫਿਰ ਤਾਂ ਫਿਰ ਕੀ ਹੋਇਆ, ਉਹਦੇ ਨਾਲ ਘਾਟਾ ਕੀ ਪਿਆ, ਜਿਹੜੇ ਲੋਕ ਹੁਣ ਹੌਲੀਡੇਜ਼ ਤੇ ਜਾਂਦੇ ਸੀ ਯੂਰਪ, ਉਹਨਾਂ ਨੂੰ ਲੰਬੀਆਂ ਲਾਈਨਾਂ ਦੇ ਵਿੱਚ ਖੜ੍ਹ ਕੇ ਆਪਣਾ ਇਮੀਗ੍ਰੇਸ਼ਨ ਕਰਵਾਉਣੀ ਪੈਂਦੀ ਸੀ। ਤੇ ਹੁਣ ਇਹਨਾਂ ਨੇ ਇਹ ਜਿਹੜੀ ਹੈਗੀ ਪ੍ਰੋਬਲਮ ਵੀ ਹੱਲ ਕਰਨ ਦਾ ਸੋਚ ਲਿਆ ਕਿ ਆਪਾਂ ਹੁਣ ਜਿਹੜੀ ਡੀਲ ਕਰ ਰਹੇ ਹਾਂ ਉਹਦੇ ਵਿੱਚ ਫਿਰ ਉਸੇ ਤਰੀਕੇ ਦੇ ਨਾਲ ਤੁਸੀਂ ਈ ਗੇਟਸ ਦੇ ਰਾਹੀਂ ਜਦੋਂ ਤੁਸੀਂ ਜਾਓਗੇ, ਯੂਰਪ ਜਾਓਗੇ, ਤਾਂ ਤੁਸੀਂ ਈ ਗੇਟਸ ਰਾਹੀਂ ਲੰਘ ਕੇ ਤੇ ਜਲਦੀ ਮਤਲਬ ਕੀ ਹੈਗਾ ਆਪਣਾ ਸਮਾਂ ਖਰਾਬ ਕੀਤੇ ਬਿਨਾਂ ਤੁਸੀਂ ਬਾਹਰ ਜਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਫਿਰ ਯੂਰਪੀਅਨ ਜਿਹੜੇ ਇੰਗਲੈਂਡ ਆਉਣਗੇ ਤਾਂ ਉਹ ਵੀ ਈ ਗੇਟ ਰਾਹੀਂ ਲੰਘ ਕੇ ਇੰਗਲੈਂਡ ਦੇ ਵਿੱਚ ਐਂਟਰ ਹੋ ਸਕਦੇ ਆ। ਕਹਿੰਦੇ ਆ ਵੀ ਕਰਾਂਗੇ ਆਪਾਂ।
ਸੋ ਅਗਲੀ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਕਿ ਬਿਜ਼ਨਸ ਜਿਹੜੇ ਹੈਗੇ ਨੇ ਯੂਕੇ ਦੇ, ਉਹ ਉਹ ਜਿਹੜੇ ਹੈਗੇ ਆ ਉਹ ਹੁਣ ਪ੍ਰੋਫਿਟ ਦੇ ਵਿੱਚ ਜਾਣਗੇ, ਜਿਹੜੀ ਆਪਾਂ ਹੁਣ ਨਵੀਂ ਪਾਲਿਸੀ ਬਣਾ ਰਹੇ ਹਾਂ। ਤੇ ਅਗਲੀ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਕਿ ਬ੍ਰਿਟਿਸ਼ ਸਟੀਲ ਜਿਹੜਾ ਹੈਗਾ ਉਹਨੂੰ ਵੀ ਬੈਕਅਪ ਜਿਹੜੀ ਹੈਗੀ ਆ ਹੁਣ ਮਿਲੇਗੀ ਬ੍ਰਿਟਿਸ਼ ਸਟੀਲ ਨੂੰ। ਫਿਰ ਉਸ ਤੋਂ ਬਾਅਦ ਅ, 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 ਜਿਹੜੇ ਫਿਸ਼ਿੰਗ ਏਰੀਆਜ਼ ਜਿਹੜੇ ਹੈਗੇ ਆ, ਪ੍ਰੋਟੈਕਟਿੰਗ ਆਵਰ ਐਕਸੈਸ, ਮਤਲਬ ਕਿ ਜਿਹੜਾ ਇੰਗਲਿਸ਼ ਚੈਨਲ ਦੇ ਵਿੱਚ ਜਾਂ ਫਿਰ ਜਿਹੜਾ ਇੰਗਲੈਂਡ ਦੇ ਆਲੇ ਦੁਆਲੇ ਜਿਹੜਾ ਸਮੁੰਦਰ ਹੈਗਾ, ਜਿਹੜਾ ਯੂਰਪ ਯੂਨੀਅਨ ਦੇ ਨਾਲ ਤੇ ਇੰਗਲੈਂਡ ਦੇ ਨਾਲ ਲੱਗਦਾ, ਉਹਦੇ ਵਿੱਚ ਫਿਸ਼ਿੰਗ ਦੇ ਵੀ ਜਿਹੜੇ ਨੇ ਉਹ ਉਹ ਰਾਈਟਸ ਬਣੇ ਹੋਏ ਸੀਗੇ ਵੀ ਕਿਹੜਾ ਕਿੱਥੋਂ ਤੱਕ ਕਰ ਸਕਦਾ, ਤੇ ਕਹਿੰਦੇ ਉਹਦੇ ਉੱਤੇ ਵੀ ਆਪਾਂ ਜਿਹੜਾ ਹੈਗਾ ਹੁਣ ਆਪਣਾ ਹੱਕ ਜਤਾਵਾਂਗੇ, ਇਹਦੇ ਨਾਲ ਹੋ ਇਹ ਹੋ ਜਾਊਗਾ। ਫਿਰ ਟੈਰਰਿਜ਼ਮ ਦੇ ਉੱਤੇ ਕਹਿੰਦੇ ਆਪਾਂ ਰਲ ਕੇ ਕੰਮ ਕਰਾਂਗੇ। ਤੇ ਇਹ ਸਾਰਾ ਕੁਝ ਕਰ ਕਰਾ ਕੇ ਮਤਲਬ ਕਿ ਇਹਨਾਂ ਨੇ ਦਸ ਜਿਹੜੀਆਂ ਚੀਜ਼ਾਂ ਨੇ ਉਹ ਗਿਣਾਈਆਂ। ਤੇ ਹੁਣ ਇਹ ਬਾਕੀ ਪਾਰਟੀਆਂ ਨੂੰ ਹਜ਼ਮ ਨਹੀਂ ਹੋ ਰਹੀਆਂ, ਕਿਉਂਕਿ ਰਿਫਾਰਮ ਯੂਕੇ ਇੱਕ ਜਿਹੜੀ ਯੂਕੇ ਦੀ ਐਸੀ ਪਾਰਟੀ ਹੈਗੀ ਆ ਜਿਹੜੀ ਬ੍ਰੈਗਜ਼ਿਟ ਦੇ ਹੱਕ ਦੇ ਵਿੱਚ ਆ, ਉਹ ਨਹੀਂ ਚਾਹੁੰਦੇ ਯੂਰਪ ਯੂਨੀਅਨ ਦੇ ਨਾਲ ਕੋਈ ਡੀਲ ਹੋਵੇ। ਸੋ ਉਹ ਚਾਹੁੰਦੇ ਆ ਵੀ ਇਸੇ ਤਰੀਕੇ ਦੇ ਨਾਲ ਰਵੇ। ਸੋ ਵਿਰੋਧੀਆਂ ਵੱਲੋਂ ਹੁਣ ਕਿਸ ਤਰੀਕੇ ਦਾ ਰਿਐਕਸ਼ਨ ਆਉਂਦੇ ਆ, ਇਹ ਹੁਣ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ। ਤੇ ਜਿਹੜੀ ਪਾਰਟੀ ਨੇ ਬ੍ਰੈਗਜ਼ਿਟ ਉਸ ਵੇਲੇ ਕੀਤਾ ਸੀ, ਉਹ ਵੀ ਹੁਣ ਕਹਿ ਰਹੀ ਹੈ ਕਿ ਲਓ ਜੀ, ਅਸੀਂ ਐਡੀ ਮਿਹਨਤ ਤੋਂ ਬਾਅਦ ਬ੍ਰੈਗਜ਼ਿਟ ਕੀਤਾ ਤੇ ਹੁਣ ਕੀਰ ਸਟਾਮਰ ਹੋਰੀ ਫੇਰ ਉੱਥੇ ਵੜਦੇ ਜਾ ਰਹੇ ਨੇ। ਤੇ ਉਹ ਲੋਕ ਵੀ ਇਸ ਗੱਲ ਦੇ ਜਿਹੜਾ ਹੈਗਾ ਬੁਰਾ ਮਨਾ ਰਹੇ ਆ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਸੀ ਅਲੱਗ ਹੋਣ ਵਾਸਤੇ, ਭਈ ਇਹ ਬ੍ਰੈਗਜ਼ਿਟ ਹੋ ਜਾਣਾ ਚਾਹੀਦਾ, ਅਸੀਂ ਯੂਰਪ ਯੂਨੀਅਨ ਦੇ ਵਿੱਚ ਨਹੀਂ ਰਹਿਣਾ। ਸੋ ਉਹਨਾਂ ਲਈ ਵੀ ਇਹ ਜਿਹੜੀ ਇੱਕ ਤਰ੍ਹਾਂ ਦੀ ਨਿਊਜ਼ ਹੈਗੀ ਆ, ਸ਼ੌਕਿੰਗ ਹੈਗੀ ਆ, ਪਰ ਹਜੇ ਤੱਕ ਇਹ ਡੀਲ ਸਿਰੇ ਨਹੀਂ ਚੜ੍ਹੀ। ਜਦੋਂ ਚੜ੍ਹ ਜਾਏਗੀ ਤੇ ਫਿਰ ਆਪਾਂ ਗੱਲਬਾਤ ਇੱਥੇ ਅੱਗੇ ਕਰਾਂਗੇ ਜੀ।
ਜੀ ਦਲਜੀਤ ਸਿੰਘ ਜੀ, ਤੁਹਾਡਾ ਧੰਨਵਾਦ ਸਾਡੇ ਜੁੜਨ ਦੇ ਲਈ ਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ। ਇਸ ਦੇ ਨਾਲ ਹੀ Pride Punjab TV ਦੇਖ ਰਹੇ ਦਰਸ਼ਕਾਂ ਨੂੰ ਇਹੀ ਕਹਾਂਗੇ ਕਿ ਦਲਜੀਤ ਸਿੰਘ ਜੀ ਕਾਫੀ ਲੰਬੇ ਸਮੇਂ ਤੋਂ ਜੀਓਪੋਲਿਟਿਕਸ, ਇੰਟਰਨੈਸ਼ਨਲ ਨਿਊਜ਼ ਨੂੰ, ਇਸ਼ੂਜ਼ ਨੂੰ ਬੜੀ ਗਹਿਰਾਈ ਤੋਂ ਕਵਰ ਕਰਦੇ ਆ ਰਹੇ ਨੇ। ਜੇ ਤੁਹਾਡੇ ਦਿਮਾਗ ਵਿੱਚ ਕੋਈ ਵੀ ਅਜਿਹਾ ਟੌਪਿਕ ਹੁੰਦਾ ਹੈ ਜਿਸ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋਵੋਗੇ, ਕਮੈਂਟ ਬਾਕਸ ਵਿੱਚ ਉਸ ਬਾਰੇ ਦੱਸ ਦਿਓ ਤੇ ਉਸ ਦੇ ਉੱਤੇ ਨੈਕਸਟ ਜੋ ਵੀ ਸਾਡੀ ਵੀਡੀਓ ਆਏਗੀ ਉਸ ਪ੍ਰੋਗਰਾਮ ਦੇ ਉੱਤੇ ਕਾਫੀ ਗਹਿਰਾਈ ਦੇ ਵਿੱਚ ਤੁਹਾਡੇ ਤੁਹਾਡੇ ਅੱਗੇ ਉਸ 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 ਨੂੰ ਲੈ ਕੇ ਫੈਕਟਸ ਤੇ ਫਿਗਰਸ ਤੁਹਾਡੇ ਅੱਗੇ ਰੱਖੀ ਜਾਣਗੀਆਂ। ਧੰਨਵਾਦ।